ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝਾ ਫਰੰਟ ਨੇ ਸਰਕਾਰ ਦੇ ਵਿਰੁੱਧ ਸੰਘਰਸ਼ ਕਰਨ ਦਾ ਵੱਡਾ ਐਲਾਨ ਕੀਤਾ ਹੈ। ਦੱਸ ਦਈਏ ਕਿ ਸਾਂਝੇ ਫਰੰਟ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ 2 ਅਕਤੂਬਰ ਨੂੰ ਹਰਿਆਣਾ ਵੱਲ ਕੂਚ ਕਰਨ ਦਾ ਐਲਾਨ ਜਿਹੜਾ ਕਰ ਦਿੱਤਾ ਹੈ। ਪੰਜਾਬ ਦੇ ਮੁਲਾਜ਼ਮ 2 ਅਕਤੂਬਰ ਨੂੰ ਅੰਬਾਲਾ ਦੇ ਬਾਜ਼ਾਰਾਂ ਦੇ ਵਿੱਚ ਝੰਡਾ ਮਾਰਚ ਜਿਹੜਾ ਕਰਨਗੇ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਹੁਣ ਪੰਜਾਬ ਦੇ ਮੁਲਾਜ਼ਮ ਹਰਿਆਣੇ ਦੇ ਵਿੱਚ ਜਾ ਕੇ ਨਾਅਰੇਬਾਜ਼ੀ ਕਰਨਗੇ?
ਦੇਖੋ, ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੀ ਲੀਡਰਸ਼ਿਪ ਦੀ ਦੋ ਦੌਰ ਦੀ ਜਿਹੜੀ ਮੀਟਿੰਗ ਹੋਈ, ਉਹ 'ਚ ਜੋ ਜਾਣਕਾਰੀ ਮਿਲੀ ਹੈ, ਬੜੀ ਗੰਭੀਰ ਚਰਚਾ ਕੀਤੀ ਗਈ ਔਰ ਚਿੰਤਨ ਵੀ ਕੀਤਾ ਗਿਆ ਵੀ ਲੰਬੇ ਸੰਘਰਸ਼ ਦੇ ਬਾਵਜੂਦ ਔਰ ਵਾਰ-ਵਾਰ ਸਰਕਾਰ ਵੱਲੋਂ ਮੀਟਿੰਗਾਂ ਦੇਣ, ਫਿਰ ਮੀਟਿੰਗਾਂ ਪੋਸਟਪੋਨ ਕਰਨ ਦੇ ਚੱਕਰ ਵੀ ਦੌਰਾਨ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਹਵਾ 'ਚ ਲਟਕੀਆਂ ਪਈਆਂ ਨੇ, ਜਿਹਨੂੰ ਲੈ ਕੇ ਲੰਬੇ ਮੰਥਨ ਤੋਂ ਬਾਅਦ ਇਹ ਫੈਸਲਾ ਲਿਆ ਵੀ 2 ਅਕਤੂਬਰ ਨੂੰ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਉਹ ਹਰਿਆਣੇ 'ਚ ਅੰਬਾਲਾ ਜਾਣਗੇ ਔਰ ਅੰਬਾਲਾ ਦੇ ਬਾਜ਼ਾਰਾਂ ਵਿੱਚ ਝੰਡਾ ਮਾਰਚ ਕਰਨਗੇ, ਨਾਅਰੇਬਾਜ਼ੀ ਕਰਨਗੇ ਤੇ ਉੱਥੇ ਆਪਣੀ ਵਿਥਿਆ ਦੱਸਣਗੇ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਕਿਉਂ ਨਹੀਂ ਮਿਲ ਰਿਹਾ, ਪੰਜਾਬ ਦੇ ਮੁਲਾਜ਼ਮਾਂ ਦਾ 5.5 ਸਾਲ ਦਾ ਏਰੀਅਰ ਕਿਉਂ ਰੋਕਿਆ, ਪੰਜਾਬ ਦੇ ਮੁਲਾਜ਼ਮਾਂ ਨੂੰ ਕੀਤੇ ਵਾਅਦੇ ਅਨੁਸਾਰ ਪੁਰਾਣੀ ਪੈਨਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ ਔਰ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਜਿਹੜੇ ਠੇਕੇ ਤੇ ਆਊਟਸੋਰਸ ਤੇ ਕੰਮ ਕਰਦੇ ਨੇ ਉਹਨਾਂ ਦਾ ਨਿਬੇੜਾ ਕਿਉਂ ਨਹੀਂ ਕੀਤਾ ਜਾ ਰਿਹਾ। ਸਾਰੇ ਮੁੱਦਿਆਂ ਉੱਪਰ ਉੱਥੇ ਨਾਅਰੇਬਾਜ਼ੀ ਕਰਕੇ ਪੋਸਟਰ ਲਾ ਕੇ ਹਰਿਆਣੇ ਦੇ ਲੋਕਾਂ ਨੂੰ ਦੱਸਿਆ ਜਾਊਗਾ।
ਜੀ।
ਦਰਅਸਲ ਪੰਜਾਬ ਸਰਕਾਰ ਵੱਲੋਂ ਭਾਵੇਂ ਪਿਛਲੇ ਸਮੇਂ 'ਚ ਮੀਟਿੰਗਾਂ ਦਿੱਤੀਆਂ ਗਈਆਂ ਸੀ ਮੁਲਾਜ਼ਮ ਜਥੇਬੰਦੀਆਂ ਨੂੰ, ਖਾਸ ਕਰਕੇ ਸਾਂਝੇ ਫਰੰਟ ਨੂੰ, ਪਰ ਇੱਕ ਦੌਰ ਇਦਾਂ ਦਾ ਆਇਆ ਜਦੋਂ ਸਾਂਝੇ ਫਰੰਟ ਦੀ ਲੀਡਰਸ਼ਿਪ ਨੂੰ 1 ਜੁਲਾਈ ਨੂੰ ਫਗਵਾੜੇ ਮੁੱਖ ਮੰਤਰੀ ਭਗਵੰਤ ਸਿੰਘ ਹੋਣਾ ਨੇ ਖੁਦ ਬੁਲਾਇਆ ਔਰ ਲੰਬੀ ਚੌੜੀ ਮੀਟਿੰਗ ਕੀਤੀ। ਦਰਅਸਲ ਉਦੋਂ ਜਲੰਧਰ ਪੱਛਮੀ ਦੀ ਜਿਮਨੀ ਚੋਣ ਸੀ ਤੇ ਉੱਥੇ ਸਾਂਝੇ ਫਰੰਟ ਨੇ ਪ੍ਰੋਟੈਸਟ ਕਰਨ ਦਾ ਫੈਸਲਾ ਕੀਤਾ ਸੀ, ਜਿਹਨੂੰ ਮੁੱਖ ਰੱਖਦਿਆਂ ਮੁੱਖ ਮੰਤਰੀ ਨੇ ਮੀਟਿੰਗ ਬੁਲਾਈ ਸੀ ਔਰ ਇਸ ਮੀਟਿੰਗ ਵਿੱਚ ਵਾਅਦਾ ਕੀਤਾ ਸੀ ਵੀ ਚੋਣ ਜਾਬਤੇ ਤੋਂ ਬਾਅਦ 25 ਜੁਲਾਈ ਨੂੰ ਚੰਡੀਗੜ੍ਹ ਮੀਟਿੰਗ ਕਰਕੇ ਖੁੱਲ੍ਹੀ ਚਰਚਾ ਕਰਕੇ ਮੰਗਾਂ ਦੇ ਨਿਬੇੜੇ ਕਰ ਦਿੱਤੇ ਜਾਣਗੇ। ਪਰ 25 ਜੁਲਾਈ ਦੀ ਮੀਟਿੰਗ 2 ਅਗਸਤ ਨੂੰ ਕਰ ਦਿੱਤੀ ਔਰ ਫਿਰ 2 ਅਗਸਤ ਦੀ ਮੀਟਿੰਗ 22 ਅਗਸਤ ਨੂੰ ਕਰ ਦਿੱਤੀ ਔਰ 22 ਅਗਸਤ ਦੀ ਮੀਟਿੰਗ ਵੀ ਪੋਸਟਪੋਨ ਕਰਕੇ 12 ਸਤੰਬਰ ਨੂੰ ਕਰ ਦਿੱਤੀ। ਪਰ 12 ਸਤੰਬਰ ਦੀ ਮੀਟਿੰਗ ਇਹ ਗੱਲ ਕਹਿ ਦਿੱਤੀ ਵੀ ਸਾਂਝੇ ਫਰੰਟ ਨਾਲ ਮੁੱਖ ਮੰਤਰੀ ਨਹੀਂ, ਕੈਬਨਿਟ ਸਬ ਕਮੇਟੀ ਮੀਟਿੰਗ ਕਰੇਗੀ, ਜਿਹਦੇ ਰੋਸ ਵਜੋਂ ਸਾਂਝੇ ਫਰੰਟ ਨੇ ਐਲਾਨ ਕਰ ਦਿੱਤਾ ਸੀ ਵੀ ਉਹ ਮੁੱਖ ਮੰਤਰੀ ਤੋਂ ਘੱਟ ਕਿਸੇ ਨਾਲ ਮੀਟਿੰਗ ਨਹੀਂ ਕਰਨਗੇ ਔਰ 12 ਸਤੰਬਰ ਦੀ ਮੀਟਿੰਗ ਦਾ ਬਾਈਕਾਟ ਕੀਤਾ ਜਾਊਗਾ।
ਜੀ।
ਔਰ ਇਸੇ ਰੋਸ ਵਜੋਂ ਸਾਂਝੇ ਫਰੰਟ ਨੇ 3 ਸਤੰਬਰ ਨੂੰ ਚੰਡੀਗੜ੍ਹ ਬਹੁਤ ਵੱਡੀ ਰੈਲੀ ਕਰਕੇ ਮਟਕਾ ਚੌਂਕ ਤੱਕ ਪ੍ਰੋਟੈਸਟ ਕੀਤਾ ਸੀ। ਉਹ ਜਦੋਂ ਮਟਕਾ ਚੌਂਕ ਮੁਲਾਜ਼ਮ ਪਹੁੰਚ ਗਏ ਤੇ ਉਸ ਵੇਲੇ ਫਿਰ ਮੁੱਖ ਮੰਤਰੀ ਦਫ਼ਤਰ ਤੋਂ ਮੁੱਖ ਮੰਤਰੀ ਦੇ OSD ਜਿਹੜੇ ਮੌਕੇ ਤੇ ਪੁੱਜੇ ਔਰ ਉਹਨਾਂ ਨੇ 10 ਸਤੰਬਰ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਦਾ ਲਿਖਤੀ ਪੱਤਰ ਦੇ ਕੇ ਮੁਲਾਜ਼ਮਾਂ ਨੂੰ ਸ਼ਾਂਤ ਕੀਤਾ। ਪਰ ਇਸ ਦੇ ਉਲਟ 10 ਸਤੰਬਰ ਦੀ ਮੀਟਿੰਗ ਵੀ ਪੋਸਟਪੋਨ ਕਰ ਦਿੱਤੀ ਗਈ ਔਰ ਨਾਲ ਦੀ ਨਾਲ ਜਿਹੜੇ ਸਾਂਝੇ ਫਰੰਟ ਦੇ ਸੀਨੀਅਰ ਲੀਡਰ ਨੇ, ਉਹਨਾਂ ਸਾਰਿਆਂ ਦੇ ਉੱਪਰ ਚੰਡੀਗੜ੍ਹ ਪੁਲਿਸ ਨੇ FIR ਵੀ ਦਰਜ ਕਰ ਦਿੱਤੀ, ਜਿਹਦੇ ਕਰਕੇ ਇੱਕ ਡੈਡਲੌਕ ਜਿਹਾ ਬਣ ਗਿਆ ਪੰਜਾਬ ਸਰਕਾਰ ਨਾਲ, ਜਿਹਨੂੰ ਮੁੱਖ ਰੱਖਦਿਆਂ ਹੁਣ ਸਾਂਝੇ ਫਰੰਟ ਦੀ ਲੀਡਰਸ਼ਿਪ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਸੱਦਾ ਦਿੱਤਾ ਵੀ 2 ਅਕਤੂਬਰ ਨੂੰ ਅੰਬਾਲੇ ਪੁੱਜੋ, ਜਿੱਥੇ ਜਾ ਕੇ ਉਹ ਪ੍ਰੋਟੈਸਟ ਕਰਕੇ ਇਹ ਗੱਲ ਕਹਿਣਗੇ ਵੀ ਪੰਜਾਬ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਔਰ ਇਸੇ ਸੰਦਰਭ ਵਿੱਚ ਜੋ ਜਾਣਕਾਰੀ ਮਿਲੀ ਹੈ, ਦਰਸ਼ਨ ਸਿੰਘ ਲੁਬਾਣਾ ਜਿਹੜੇ ਮੁਲਾਜ਼ਮਾਂ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਪਟਿਆਲੇ ਦੇ ਮੁਲਾਜ਼ਮਾਂ ਦੀ ਹੰਗਾਮੀ ਮੀਟਿੰਗ ਜਿਹੜੀ ਸੱਦ ਲਈ ਔਰ ਇਹ ਗੱਲ ਕਹੀ ਹੈ ਵੀ ਪਟਿਆਲਾ ਕਿਉਂਕਿ ਅੰਬਾਲੇ ਦੇ ਨੇੜੇ ਪੈਂਦਾ, ਇਸ ਲਈ ਪਟਿਆਲੇ ਦੇ ਮੁਲਾਜ਼ਮਾਂ ਨੂੰ ਵੱਡੇ ਪੱਧਰ ਤੇ ਲਾਮਬੰਦ ਕਰਕੇ 2 ਅਕਤੂਬਰ ਨੂੰ ਹਰਿਆਣੇ ਵੱਲ ਚਾਲੇ ਪਾਏ ਜਾਣਗੇ, ਅੰਬਾਲੇ ਜਾ ਕੇ ਤੇ ਉੱਥੇ ਪ੍ਰੋਟੈਸਟ ਕੀਤਾ ਜਾਊਗਾ।
ਜੀ ਤਰਲੋਚਨ ਜੀ, ਕਿਹੜੀਆਂ ਮੰਗਾਂ ਇੰਨੀਆਂ ਫਸੀਆਂ ਨੇ ਜੋ ਮੁਲਾਜ਼ਮਾਂ ਦੇ ਲੀਡਰਾਂ ਨੇ ਇੰਨਾ ਵੱਡਾ ਕਦਮ ਜਿਹੜਾ ਚੁੱਕਿਆ?
ਦੇਖੋ, ਸਾਂਝੇ ਫਰੰਟ ਦੇ ਜਿਹੜੇ ਸਾਰੇ ਸੀਨੀਅਰ ਲੀਡਰ ਨੇ ਜਿਹੜੇ ਮੀਟਿੰਗ 'ਚ ਸ਼ਾਮਲ ਸੀ, ਸਵਿੰਦਰਪਾਲ ਸਿੰਘ ਮੋਲੋਵਾਲੀ, ਸਤੀਸ਼ ਰਾਣਾ, ਜਰਮਨਜੀਤ ਸਿੰਘ, ਰਤਨ ਸਿੰਘ ਮਾਜਰੀ, ਗੁਰਪ੍ਰੀਤ ਸਿੰਘ ਗੰਡੀਵਿੰਡ, ਗਗਨਦੀਪ ਭੁੱਲਰ, ਸੁਖਦੇਵ ਸਿੰਘ ਸੈਣੀ, ਬਾਜ ਸਿੰਘ ਖਹਿਰਾ, ਇਸੇ ਤਰ੍ਹਾਂ ਕਰਮ ਸਿੰਘ ਧਨੋਆ, ਸੁਰਿੰਦਰ ਰਾਮ ਕੁੱਸਾ, ਸੁਰਿੰਦਰ ਕੁਮਾਰ ਪੁਆਰੀ, BS Saini, Jasvir Talwara, Radhe Shyam, Prem Chawla, Bhupinder Singh, Digvijaypal Sharma ਤੇ ਕਰਮਜੀਤ ਬੀਲਾ। ਇਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਵੀ ਜਿਹੜੀਆਂ ਮੰਗਾਂ ਵਿੱਚ ਮੁੱਖ ਤੌਰ ਤੇ ਉਹਨਾਂ ਦੀ ਜਿਹੜੀ ਮੰਗ ਹੈ ਉਹਦੇ ਵਿੱਚ ਪੁਰਾਣੀ ਪੈਨਸ਼ਨ ਹਾਲੇ ਤੱਕ ਵੀ ਬਹਾਲ ਨਹੀਂ ਕੀਤੀ ਜਾ ਰਹੀ ਔਰ ਉਲਟਾ ਇਸ ਪੈਨਸ਼ਨ ਨੂੰ ਕੇਂਦਰ ਨਾਲ ਜੋੜਨ ਦਾ ਯਤਨ ਕੀਤਾ ਜਾ ਰਿਹਾ। ਉਹ ਦੂਸਰੀ ਗੱਲ ਲੀਡਰਸ਼ਿਪ ਨੇ ਇਹ ਕਹੀ ਹੈ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜੀ ਨੀਤੀ ਸਰਕਾਰ ਨੇ ਬਣਾਈ ਉਹ ਬਹੁਤ ਨਖਿੱਤ ਮਾੜੀ ਹੈ। ਉਹਦੇ ਨਾਲ ਨਾ ਤਾਂ ਮੁਲਾਜ਼ਮਾਂ ਨੂੰ ਰੈਗੂਲਰ ਸਕੇਲ ਮਿਲਦੇ ਨੇ ਔਰ ਨਾ ਹੀ ਹੋਰ ਕਿਸੇ ਤਰ੍ਹਾਂ ਦਾ ਲਾਭ ਦਿੱਤਾ ਗਿਆ, ਇਸ ਲਈ ਉਹਦੇ ਵਿੱਚ ਸੋਧ ਕੀਤੀ ਜਾਵੇ। ਇਸੇ ਤਰ੍ਹਾਂ 5.5 ਸਾਲ ਦਾ ਜਿਹੜਾ ਬਕਾਇਆ ਉਹ ਵੀ ਲਟਕਿਆ ਪਿਆ, ਪੇ ਕਮਿਸ਼ਨ ਦਾ ਜਿਹੜਾ ਬਕਾਇਆ ਬਣਦਾ ਸੀ ਰਿਵੀਜ਼ਨ ਦਾ, ਉਹਦੇ ਬਾਰੇ ਵੀ ਲੀਡਰਸ਼ਿਪ ਦਾ ਕਹਿਣਾ ਵੀ ਇਹਦੇ ਬਾਰੇ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ। ਔਰ ਤਨਖਾਹ ਕਮਿਸ਼ਨ ਦਾ ਦੂਸਰਾ ਹਿੱਸਾ ਜਿਹਦੇ ਤਹਿਤ ACP ਲਾਗੂ ਹੋਣੀ ਹੈ, ਉਹਦੇ ਬਾਰੇ ਵੀ ਸਰਕਾਰ ਖਾਮੋਸ਼ ਹੈ। ਔਰ 3 DA ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ। ਉਹ DA ਦਾ 239 ਮਹੀਨਿਆਂ ਦਾ ਜਿਹੜਾ ਏਰੀਅਰ ਹੈ ਉਹ ਵੀ ਦੱਬ ਕੇ ਬੈਠੀ ਹੈ ਸਰਕਾਰ। ਔਰ ਪੈਨਸ਼ਨਾਂ ਦੀ ਜਿਹੜੀ ਮੁੱਖ ਮੰਗ ਹੈ 2.59 ਗੁਣਾਂਕ ਨਾਲ ਸੋਧ ਕਰਨੀ ਪੈਨਸ਼ਨਾਂ ਦੀ, ਇਹਦੇ ਬਾਰੇ ਵੀ ਕਿਹਾ ਗਿਆ ਵੀ ਤਨਖਾਹ ਕਮਿਸ਼ਨ ਦੀ ਇਸ ਸਿਫਾਰਿਸ਼ ਨੂੰ ਵੀ ਸਰਕਾਰ ਨਾ ਮੰਨ ਕੇ ਤੇ ਵੱਡਾ ਧੱਕਾਕਾਰੀ ਹੈ। ਨਾਲ ਦੀ ਨਾਲ ਸਾਂਝੇ ਫਰੰਟ 'ਚ ਵੱਡੀ ਗਿਣਤੀ ਵਿੱਚ ਸ਼ਾਮਲ ਜਿਹੜੇ ਵਰਕਰ ਨੇ, mid day meal cook worker, ASHA worker ਤੇ ਆਂਗਣਵਾੜੀ ਵਰਕਰ, ਇਹਨਾਂ ਦੀ ਇੱਕ ਮੰਗ ਹੈ ਵੀ ਇਹਨਾਂ ਦੇ ਭੱਤੇ ਜਿਹੜੇ ਨੇ ਵਾਅਦੇ ਅਨੁਸਾਰ ਦੁੱਗਣੇ ਕੀਤੇ ਜਾਣ ਔਰ ਇਹਦੇ ਬਾਰੇ ਵੀ ਲੀਡਰਸ਼ਿਪ ਦਾ ਕਹਿਣਾ ਵੀ ਸਰਕਾਰ ਖਾਮੋਸ਼ ਹੈ। ਇਸੇ ਤਰ੍ਹਾਂ 15/1/15 ਦਾ ਪੱਤਰ ਰੱਦ ਕਰਾਉਣਾ ਤੇ 17/7/20 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਸਕੇਲ ਦੀ ਥਾਂ ਤੇ ਪੰਜਾਬ ਦੇ ਸਕੇਲ ਲਾਗੂ ਕਰਨੇ, ਇਹ ਮੰਗ ਹੈ। ਔਰ ਨਾਲ ਦੀ ਨਾਲ ਇਹ ਵੀ ਗੱਲ ਲੀਡਰਸ਼ਿਪ ਨੇ ਕਹੀ ਹੈ ਵੀ 2 ਅਕਤੂਬਰ ਦੇ ਪ੍ਰੋਗਰਾਮ ਵਿੱਚ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਜਿਹੜੀਆਂ ਨੇ ਉਹਦਾ ਵੀ ਵਿਰੋਧ ਕੀਤਾ ਜਾਵੇਗਾ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।